ਇੱਕ ਕਾਰ ਵਿੱਚੋਂ ਸੱਤ ਲੋਕਾਂ ਦੀਆਂ ਲਾਈਫਲੈਸ ਬਾਡੀਜ਼ ਮਿਲਦੀਆਂ ਨੇ। ਇਹ ਕਾਰ ਇੱਕ ਰਿਹਾਇਸ਼ੀ ਇਲਾਕੇ 'ਚ ਪਾਰਕਡ ਸੀ ਤੇ ਜੋ ਸੱਤੋਂ ਲੋਕ ਇਸ ਕਾਰ ਦੇ ਵਿੱਚ ਮੌਜੂਦ ਸੀ, ਉਹ ਇੱਕੋ ਹੀ ਪਰਿਵਾਰ ਦੇ ਸੀ। ਪਰ ਇਹਨਾਂ ਦੀ ਕੀ ਮਜਬੂਰੀ ਸੀ ਜਾਂ ਕਿਤੇ ਇਹ ਕੋਈ ਨਵਾਂ ਬੁਰਾੜੀ ਵਰਗਾ ਕਾਂਡ ਤਾਂ ਨਹੀਂ ਸੀ? ਕਿਉਂਕਿ ਇਹ ਕਦਮ ਚੁੱਕਣ ਤੋਂ ਪਹਿਲਾਂ ਇਸ ਪੂਰੇ ਪਰਿਵਾਰ ਨੇ ਪੰਡਿਤ ਧੀਰੇਂਦਰ ਸ਼ਾਸਤਰੀ ਦੀ ਕਥਾ ਵੀ ਸੁਣੀ ਸੀ ਤੇ ਇਹ ਪੂਰਾ ਪਰਿਵਾਰ ਪਿਛਲੇ ਕੁਝ ਸਮੇਂ ਤੋਂ ਅੰਡਰਗਰਾਉਂਡ ਸੀ। ਆਖਰਕਾਰ ਇਹਨਾਂ ਸੱਤਾਂ ਨਾਲ ਹੋਇਆ ਕੀ ਤੇ ਕੀ ਆ ਸਾਡੇ ਸਮਾਜ ਦਾ ਉਹ ਕਾਲਾ ਸੱਚ ਜਿਸ ਨੇ ਇਹਨਾਂ ਨੂੰ ਇਹ ਕਦਮ ਚੱਕਣ ਲਈ ਮਜਬੂਰ ਕਰਤਾ? ਦੇਹਰਾਦੂਨ ਦਾ ਇੱਕ ਪੂਰਾ ਪਰਿਵਾਰ, ਜਿਸ 'ਚ ਬਿਆਲੀ ਸਾਲਾ ਪ੍ਰਵੀਨ ਕੁਮਾਰ, ਉਸਦੇ ਮਾਤਾ ਪਿਤਾ, ਦੋ ਗਿਆਰਾਂ ਸਾਲ ਦੀਆਂ ਜੁੜਵਾ ਬੇਟੀਆਂ, ਪਤਨੀ ਤੇ ਇੱਕ ਚੌਦਾਂ ਸਾਲਾ ਬੇਟਾ ਦੇਹਰਾਦੂਨ ਤੋਂ ਹਰਿਆਣਾ ਪੰਚਕੁਲਾ ਆਉਂਦੇ ਨੇ। ਇੱਥੇ ਇੱਕ ਜਗ੍ਹਾ ਪੰਡਿਤ ਧੀਰੇਂਦਰ ਸ਼ਾਸਤਰੀ ਦੀ ਕਥਾ ਚੱਲ ਰਹੀ ਸੀ, ਉਹ ਕਥਾ ਸੁਣਦੇ ਨੇ। ਫਿਰ ਉੱਥੋਂ ਨਿਕਲ ਕੇ ਪੰਚਕੁਲਾ ਦੇ ਸੈਕਟਰ ਸਤਾਈ ਦੀ ਇੱਕ ਰਿਹਾਇਸ਼ੀ ਕਲੋਨੀ 'ਚ ਆਪਦੀ ਕਾਰ ਇੱਕ ਬਿਲਡਿੰਗ ਦੇ ਸਾਹਮਣੇ ਪਾਰਕ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਉਸੇ ਕਾਰ ਦੇ ਵਿੱਚ ਬੈਠ ਜਾਂਦੇ ਨੇ। ਕੁਝ ਸਮਾਂ ਗੁਜ਼ਰਦਾ, ਸਾਹਮਣੇ ਵਾਲੀ ਬਿਲਡਿੰਗ ਦਾ ਮਕਾਨ ਮਾਲਕ ਆਉਂਦਾ, ਕਾਰ ਕੋਲ ਖੜਾ ਹੋ ਕੇ ਅੰਦਰ ਬੈਠੇ ਬਿਆਲੀ ਸਾਲਾ ਪ੍ਰਵੀਨ ਨੂੰ ਪੁੱਛਦਾ ਕਿ ਤੁਸੀਂ ਕਾਰ ਇੱਥੇ ਕਿਉਂ ਪਾਰਕ ਕੀਤੀ ਆ, ਇਸ ਨੂੰ ਹਟਾ ਲਓ। ਉਸ ਵੱਲੋਂ ਕਿਹਾ ਜਾਂਦਾ ਕਿ ਮੈਂ ਤੇ ਮੇਰਾ ਪਰਿਵਾਰ ਕਥਾ ਸੁਣ ਕੇ ਆਏ ਆ, ਤਾਂ ਕਰਕੇ ਇੱਥੇ ਰੁਕ ਗਏ। ਉਹ ਆਦਮੀ ਕਾਰ ਹਟਾਉਣ ਦਾ ਕਹਿ ਕੇ ਉੱਥੋਂ ਚਲਾ ਜਾਂਦਾ, ਪਰ ਕੁਝ ਸਮੇਂ ਬਾਅਦ ਵੀ ਕਾਰ ਉੱਥੇ ਹੀ ਖੜੀ ਸੀ। ਉਹ ਫਿਰ ਤੋਂ ਆਉਂਦਾ, ਇਸ ਵਾਰ ਉਸ ਕੋਲ ਇੱਕ ਟਾਰਚ ਵੀ ਸੀ ਤੇ ਇਸ ਵਾਰ ਜਦੋਂ ਉਸਦੇ ਦੁਆਰਾ ਕਾਰ ਦੇ ਅੰਦਰ ਟਾਰਚ ਮਾਰੀ ਜਾਂਦੀ ਹੈ ਤਾਂ ਕਾਰ ਦੇ ਅੰਦਰ ਉਲਟੀਆਂ ਕੀਤੀਆਂ ਹੋਈਆਂ ਸੀ ਤੇ ਉਹਨਾਂ ਵੱਲੋਂ ਉਸ ਆਦਮੀ ਨੂੰ ਕਾਰ ਦੇ ਵਿੱਚੋਂ ਬਾਹਰ ਉਤਾਰ ਲਿਆ ਜਾਂਦਾ। ਉਤਾਰਨ ਤੋਂ ਬਾਅਦ ਪ੍ਰਵੀਨ ਵੱਲੋਂ ਦੱਸਿਆ ਜਾਂਦਾ ਕਿ ਉਸਨੇ ਤੇ ਉਸਦੇ ਪਰਿਵਾਰ ਨੇ ਜ਼ਹਿਰ ਖਾ ਲਿਆ। ਇਹ ਸੁਣਨ ਤੋਂ ਬਾਅਦ ਉਸ ਨੂੰ ਤੁਰੰਤ ਹੀ ਸਾਈਡ ਦੇ ਉੱਤੇ ਬਿਠਾਇਆ ਜਾਂਦਾ, ਐਂਬੂਲੈਂਸ ਸੱਦੀ ਜਾਂਦੀ ਹੈ ਤੇ ਸਭ ਨੂੰ ਹਸਪੀਟਲ ਪਹੁੰਚਾ ਦਿੱਤਾ ਜਾਂਦਾ। ਪਰ ਹਸਪੀਟਲ ਪਹੁੰਚਦੇ ਹੀ ਡਾਕਟਰ ਵੱਲੋਂ ਸਭ ਨੂੰ ਡੈੱਡ ਘੋਸ਼ਿਤ ਕਰ ਦਿੱਤਾ ਜਾਂਦਾ। ਇੰਨੇ ਵਿੱਚ ਪੁਲਿਸ ਵੀ ਉੱਥੇ ਪਹੁੰਚ ਚੁੱਕੀ ਸੀ ਤੇ ਫਿਰ ਫੋਰੈਂਸਿਕ ਟੀਮ ਵੀ। ਫੋਰੈਂਸਿਕ ਟੀਮ ਨੂੰ ਗੱਡੀ ਦੇ ਅੰਦਰੋਂ ਸੋਡੀਅਮ ਨਾਈਟ੍ਰੇਟ ਮਿਲਦਾ, ਜੋ ਕਿ ਜ਼ਹਿਰ ਹੁੰਦਾ ਤੇ ਸ਼ਾਇਦ ਇਹਨਾਂ ਵੱਲੋਂ ਸੋਡੀਅਮ ਨਾਈਟ੍ਰੇਟ ਹੀ ਖਾਧਾ ਗਿਆ ਸੀ। ਪੁਲਿਸ ਜਾਂਚ ਪਤਾ ਲੱਗਾ ਕਿ ਇਹ ਜਿਸ ਗੱਡੀ ਦੇ ਵਿੱਚ ਬੈਠੇ ਹੋਏ ਸੀ, ਉਹ ਗੱਡੀ ਵੀ ਇਹਨਾਂ ਦੀ ਨਹੀਂ ਸੀ, ਬਲਕਿ ਬਲਕਿ ਗੰਭੀਰ ਸਿੰਘ ਨੇਗੀ ਨਾਂ ਦੇ ਕਿਸੇ ਹੋਰ ਬੰਦੇ ਦੀ ਸੀ। ਇਸ ਤੋਂ ਬਾਅਦ ਪੁਲਿਸ ਵੱਲੋਂ ਗੰਭੀਰ ਸਿੰਘ ਨੇਗੀ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਾ ਕਿ ਜਦੋਂ Praveen Kumar Child Life Care Mission ਦਾ ਨਾਂ ਦੇ ਐਨਜੀਓ ਨੂੰ ਚਲਾਉਂਦਾ ਸੀ, ਉਸ ਸਮੇਂ ਹੀ ਉਹਨਾਂ ਦੀ ਦੋਸਤੀ ਹੋਈ ਤੇ ਇਸੇ ਦੌਰਾਨ ਨੇਗੀ ਦੇ ਦੁਆਰਾ ਆਪਦੇ ਨਾਮ ਦੇ ਉੱਤੇ ਕਾਰ ਲੈ ਕੇ ਲੋਨ ਦੇ ਉੱਤੇ ਉਹਨਾਂ ਨੂੰ ਦਿੱਤੀ ਹੋਈ ਸੀ, ਜਿਸ ਨੂੰ ਕਿ ਇਸ ਸਮੇਂ ਪ੍ਰਵੀਨ ਕੁਮਾਰ ਚਲਾ ਰਿਹਾ ਸੀ। ਪੁਲਿਸ ਨੂੰ ਕਾਰ ਦੇ ਵਿੱਚੋਂ ਜਾਂਚ ਦੇ ਦੌਰਾਨ ਦੋ ਸੁਸਾਈਡ ਨੋਟ ਵੀ ਮਿਲਦੇ ਨੇ, ਜਿਨ੍ਹਾਂ ਨੂੰ ਇਸ ਸਮੇਂ ਫੋਰੈਂਸਿਕ ਦੇ ਵਿੱਚ ਹੈਂਡਰਾਈਟਿੰਗ ਮੈਚ ਕਰਾਉਣ ਦੇ ਲਈ ਭੇਜ ਦਿੱਤਾ ਗਿਆ। ਇਸ ਤੋਂ ਇਲਾਵਾ ਉਹਨਾਂ ਦੀਆਂ ਉਲਟੀਆਂ ਦੇ ਸੈਂਪਲ ਤੇ ਹੋਰ ਚੀਜ਼ਾਂ ਵੀ ਫੋਰੈਂਸਿਕ ਦੇ ਲਈ ਭੇਜ ਦਿੱਤੀਆਂ ਗਈਆਂ ਨੇ। ਹੁਣ ਪੁਲਿਸ ਕੇਸ ਦੀ ਜਾਂਚ ਜੁਟ ਚੁੱਕੀ ਹੈ। ਸਭ ਤੋਂ ਪਹਿਲਾਂ ਪੁਲਿਸ ਨੇ ਉਹਨਾਂ ਨੋਟਿਸ 'ਚ ਜੋ ਲਿਖਿਆ ਸੀ, ਉਹਨਾਂ ਦੀ ਤਫਤੀਸ਼ ਕੀਤੀ। ਇਹਨਾਂ ਦੇ ਵਿੱਚੋਂ ਇੱਕ ਡੈਸ਼ਬੋਰਡ ਦੇ ਕੋਲੋਂ ਮਿਲਿਆ ਸੀ ਤਾਂ ਦੂਸਰਾ ਇੱਕ ਬੈਗ ਦੇ ਵਿੱਚ ਮੌਜੂਦ ਸੀ। ਇਹਨਾਂ ਨੋਟ 'ਚ ਲਿਖਿਆ ਸੀ ਕਿ ਉਹਨਾਂ ਸਿਰ ਬਹੁਤ ਜ਼ਿਆਦਾ ਕਰਜ਼ ਸੀ, ਪਰ ਕਿਸੇ ਨੇ ਉਹਨਾਂ ਦੀ ਮਦਦ ਨਹੀਂ ਕੀਤੀ ਤੇ ਹੁਣ ਉਹਨਾਂ ਕੋਲ ਹੋਰ ਕੋਈ ਰਾਹ ਨਹੀਂ ਆ ਤੇ ਉਹ ਇਹ ਕਦਮ ਚੱਕਣ ਜਾ ਰਹੇ ਨੇ। ਦਰਅਸਲ ਪ੍ਰਵੀਨ ਨੇ ਸਕ੍ਰੈਪ ਯਾਨੀ ਕਿ ਕਬਾੜ ਨੂੰ ਖਰੀਦਣ ਤੇ ਵੇਚਣ ਦਾ ਕੰਮ ਸ਼ੁਰੂ ਕੀਤਾ ਸੀ, ਜਿਸ ਤੋਂ ਉਸ ਨੂੰ ਬਹੁਤ ਜ਼ਿਆਦਾ ਪੈਸੇ ਦੀ ਕਮਾਈ ਵੀ ਹੁੰਦੀ ਆ ਤੇ ਉਸ ਤੋਂ ਬਾਅਦ ਪਰਿਵਾਰ ਕਾਫੀ ਸਮਰਿੱਧ ਹੋ ਜਾਂਦਾ। ਇਸ ਤੋਂ ਬਾਅਦ ਉਹਨਾਂ ਦੇ ਦੁਆਰਾ ਹਿਮਾਚਲ ਦੇ ਵਿੱਚ ਫਾਊਂਡਰੀ ਦਾ ਕੰਮ ਸ਼ੁਰੂ ਕੀਤਾ ਜਾਂਦਾ, ਜਿਸ 'ਚ ਲੋਹੇ, ਐਲੂਮੀਨੀਅਮ ਤੇ ਪਿੱਤਲ ਵਰਗੀਆਂ ਧਾਤੂਆਂ ਨੂੰ ਪਿਘਲਾ ਕੇ ਉਹਨਾਂ ਤੋਂ ਦੂਜੇ ਰੂਪ 'ਚ ਇਸਤੇਮਾਲ ਕੀਤਾ ਜਾਂਦਾ ਸੀ।
ਪ੍ਰਵੀਨ ਨੇ ਸੋਚਿਆ ਸੀ ਕਿ ਉਹਨਾਂ ਦਾ ਇਹ ਕੰਮ ਵੀ ਉਸਦੇ ਪੁਰਾਣੇ ਕੰਮ ਨਾਲ ਹੀ ਜੁੜਿਆ ਹੋਇਆ ਤੇ ਇਹ ਵੀ ਚੱਲ, ਇਸੇ ਲਈ ਉਸਨੇ ਬੈਂਕਾਂ ਤੋਂ ਲੱਖਾਂ ਰੁਪਏ ਦਾ ਲੋਨ ਲੈ ਲਿਆ ਤੇ ਇਸ ਬਿਜ਼ਨਸ ਚਲਾਤਾ, ਪਰ ਉਸਦਾ ਇਹ ਬਿਜ਼ਨਸ ਚੱਲਿਆ ਨਹੀਂ ਤੇ ਆਰਥਿਕ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਉਹਨਾਂ ਦੇ ਘਰ ਦੇ ਵਿੱਚ ਹੁਣ ਤੰਗੀ ਆ ਚੁੱਕੀ ਸੀ। ਇਹ ਵੀ ਸਮਾਜ ਦਾ ਕਾਲਾ ਸੱਚ ਹੀ ਆ ਕਿ ਜਦੋਂ ਤਾਂ ਇਸ ਪਰਿਵਾਰ ਦੇ ਕੋਲ ਬਹੁਤ ਜ਼ਿਆਦਾ ਪੈਸਾ ਸੀ, ਉਦੋਂ ਤਾਂ ਰਿਸ਼ਤੇਦਾਰ ਵੀ ਆਉਂਦੇ ਸੀ ਤੇ ਉਹ ਵੀ ਬਹੁਤ ਜ਼ਿਆਦਾ। ਜਿਵੇਂ ਹੀ ਕਰਜ਼ੇ ਚੜਿਆ ਤਾਂ ਰਿਸ਼ਤੇਦਾਰਾਂ ਦੇ ਦੁਆਰਾ ਫੋਨ ਵੀ ਚੱਕਣੇ ਬੰਦ ਕਰ ਦਿੱਤੇ ਗਏ। ਤੇ ਫਿਰ ਪ੍ਰਵੀਨ ਮਿੱਤਲ ਨੇ ਘਰ ਚਲਾਉਣ ਦੇ ਲਈ ਇੱਕ ਨਵਾਂ ਬਿਜ਼ਨਸ ਟੂਰ ਐਂਡ ਟਰੈਵਲਸ ਦਾ ਸ਼ੁਰੂ ਕੀਤਾ ਤੇ ਖੁਦ ਵੀ ਇੱਕ ਟੈਕਸੀ ਚਲਾਉਣ ਲੱਗ ਗਿਆ। ਪਰ ਹੁਣ ਤੱਕ ਉਹਨਾਂ ਉੱਪਰ ਕਰਜ਼ ਬਹੁਤ ਜ਼ਿਆਦਾ ਵੱਧ ਚੁੱਕਿਆ ਸੀ, ਲੈਣਦਾਰ ਆ ਜਿਹੜੇ ਉਹ ਪਰੇਸ਼ਾਨ ਕਰ ਰਹੇ ਸੀ, ਇਸੇ ਲਈ ਉਹਨਾਂ ਨੇ ਦੇਹਰਾਦੂਨ ਛੱਡਤਾ ਤੇ ਪੰਚਕੁਲਾ ਆ ਗਏ। ਰਿਸ਼ਤੇਦਾਰਾਂ ਦੇ ਮੁਤਾਬਕ ਹੁਣ ਤੱਕ ਉਹਨਾਂ ਦੇ ਉੱਪਰ ਪੰਦਰਾਂ ਤੋਂ ਵੀਹ ਕਰੋੜ ਦਾ ਕਰਜ਼ ਚੜ੍ਹ ਚੁੱਕਿਆ ਸੀ। ਉਹ ਪੰਚਕੁਲਾ 'ਚ ਆਪਦੇ ਦੋ ਮਕਾਨ, ਗੱਡੀਆਂ ਤੇ ਫੈਕਟਰੀ ਸਭ ਉੱਥੇ ਹੀ ਛੱਡ ਕੇ ਆ ਗਏ ਸੀ ਤੇ ਇਹ ਸਭ ਉਸ ਤੋਂ ਬਾਅਦ ਬੈਂਕ ਦੇ ਦੁਆਰਾ ਸੀਜ਼ ਕਰ ਦਿੱਤਾ ਗਿਆ ਤੇ ਫਿਰ ਪੰਚਕੁਲਾ 'ਚ ਆ ਕੇ ਹੀ ਉਹਨਾਂ ਨੇ ਖੁਦਕੁਸ਼ੀ ਕਰ ਲਈ। ਮੇਨਲੀ ਪ੍ਰਵੀਨ ਮਿੱਤਲ ਹਰਿਆਣਾ ਦੇ ਬਰਵਾਲਾ ਪਿੰਡ ਦਾ ਰਹਿਣ ਵਾਲਾ ਸੀ, ਪਰ ਉਹ ਇੱਥੇ ਦੇਹਰਾਦੂਨ ਸ਼ਿਫਟ ਹੋ ਚੁੱਕਿਆ ਸੀ। ਪਰ ਉਹਨਾਂ ਦੇ ਰਿਸ਼ਤੇਦਾਰਾਂ ਦਾ ਕਹਿਣਾ ਕਿ ਉਹਨਾਂ ਉੱਪਰ ਕਰਜ਼ਾ ਅੱਜ ਤੋਂ ਦਸ ਤੋਂ ਪੰਦਰਾਂ ਸਾਲ ਪਹਿਲਾਂ ਸੀ, ਪਰ ਹੁਣ ਉਹਨਾਂ ਨੂੰ ਕੋਈ ਵੀ ਪਰੇਸ਼ਾਨ ਨਹੀਂ ਸੀ ਕਰ ਰਿਹਾ। ਪੁਲਿਸ ਵੱਲੋਂ ਇਸ ਪੂਰੇ ਪਰਿਵਾਰ ਦੇ ਬੈਂਕ ਡਿਟੇਲ, ਸੀਸੀਟੀਵੀ ਫੁਟੇਜ ਤੇ ਸੋਸ਼ਲ ਮੀਡੀਆ ਅਕਾਊਂਟਸ ਨੂੰ ਖੰਗਾਲਿਆ ਜਾ ਰਿਹਾ ਹੈ। ਹਾਲੇ ਤੱਕ ਤਾਂ ਇਹ ਮਾਮਲਾ ਕਰਜ਼ੇ ਦੇ ਨਾਲ ਸੰਬੰਧਿਤ ਹੀ ਨਜ਼ਰ ਆ ਰਿਹਾ, ਪਰ ਅੱਗੇ ਕੀ ਬਣਦਾ ਇਸ ਦਾ ਪੁਲਿਸ ਜਾਂਚ ਦੇ ਵਿੱਚ ਹੀ ਸਾਹਮਣੇ ਆਊਗਾ ਤੇ ਪੁਲਿਸ ਦੁਆਰਾ ਇਸ ਦੀ ਜਾਂਚ ਹਜੇ ਕੀਤੀ ਜਾ ਰਹੀ ਆ। ਕਰਜ਼ਾ ਸਾਡੇ ਸਮਾਜ ਦਾ ਉਹ ਕਾਲਾ ਜਾਲ ਆ ਜਿਸ 'ਚ ਫਸ ਕੇ ਹੁਣ ਤੱਕ ਨਾ ਜਾਣੇ ਕਿੰਨੇ ਲੋਕ ਆਪਦੀ ਜਾਨ ਗਵਾ ਚੁੱਕੇ ਨੇ। ਜੋ ਇਸ 'ਚ ਫਸਦਾ ਉਹਨਾਂ ਦੇ ਵਿੱਚੋਂ ਬਹੁਤ ਘੱਟ ਹੀ ਲੋਕ ਹੁੰਦੇ ਨੇ ਜਿਹੜੇ ਨਿਕਲ ਪਾਉਂਦੇ ਨੇ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।